ਪੰਜਾਬ ਹਰਿਆਣਾ ਦੇ ਬਾਰਡਰ ਪਟਿਆਲਾ ਕੈਂਥਲ ਰੋਡ ਉੱਤੇ ਪਟਿਆਲਾ ਤੋਂ ਤਕਰੀਬਨ 33 ਕਿਲੋਮੀਟਰ ਦੂਰ ਘੱਗਰ ਨਦੀ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਆਸੇ-ਪਾਸੇ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਪਹਿਲਾਂ ਵੀ ਕਈ ਵਾਰ ਇਸ ਨਦੀ ਵਿੱਚ ਸਮਰੱਥਾ ਤੋਂ ਵੱਧ ਪਾਣੀ ਆਉਣ ਕਾਰਨ ਖੇਤਾਂ ਵਿੱਚ ਦੂਰ ਦੁਰਾਡੇ ਤੱਕ ਪਾਣੀ ਭਰ ਗਿਆ ਸੀ ਅਤੇ ਖੜੀਆਂ ਫਸਲਾਂ ਤਬਾਹ ਹੋਣ ਦੇ ਨਾਲ-ਨਾਲ ਪੰਜਾਬ ਅਤੇ ਹਰਿਆਣਾ ਦੇ ਕਈ ਪਿੰਡਾਂ ਨੂੰ ਵੀ ਪਾਣੀ ਦੀ ਮਾਰ ਝੱਲਣੀ ਪਈ ਸੀ।
ਕਿਰਪਾ ਕਰੇ, ਸਾਡੀ ਫਸਲ ਨਾਲ ਹੀ ਸਰਕਲ ਸਭ ਚੱਲਦੇ ਨੇ। ਤੇ ਸਾਡੇ ਮੇਨ ਰੋਡ ਤੋਂ ਵੀ 3-3 ਫੁੱਟ ਪਾਣੀ, ਪਿਛਲੇ ਸਾਲ ਵੀ ਬਹੁਤ ਪਾਣੀ ਚੱਲਿਆ।
ਪਹਿਲਾਂ 22 ਫੁੱਟ ਪਾਣੀ ਹੋ ਗਿਆ था, और इब 10 के करीब है। और सारे पानी का मार का एरिया, पंजाब के भी गांव बहुत सारे डूब जाते हैं।
ਪਿਛਲੇ ਸਾਲ ਜਦੋਂ ਹੜ੍ਹ ਆਇਆ ਹੈਗਾ, ਕਿੰਨੇ ਕਿੰਨੇ ਫੁੱਟ ਪਾਣੀ ਸੀ ਔਰ ਧਰਮੇੜੀ ਦੇ ਵਿੱਚ ਕਿੰਨਾ ਕਿੰਨਾ ਪਾਣੀ ਆਇਆ? ਤੇ ਘੱਗਰ ਦਾ ਪਾਣੀ ਸੜਕ ਤੇ ਵੀ ਆ ਗਿਆ?
ਹਾਂਜੀ, ਹਾਂਜੀ, ਸੜਕ ਦੇ ਉੱਤੇ ਚੱਲ ਰਿਹਾ।
ਘੱਗਰ ਨਦੀ ਦਰਿਆ ਲੱਗਦਾ ਜੀ ਨੇੜੇ। 50 ਪਿੰਡ ਹਰਿਆਣੇ 'ਚ ਆ ਜੀ, 50-100 ਪਿੰਡ ਪੰਜਾਬ ਦੇ, ਦੋਨੋਂ ਸਾਈਡ ਖਤਰਾ ਜੀ। ਔਰ ਹਰ ਸਾਲ ਦੀ ਵੀ ਸਮੱਸਿਆ ਬਣੀ ਹੋਈ ਹੈ ਜੀ। ਪਿਛਲੇ ਸਾਲ ਤਾਂ ਹੜ੍ਹ ਹੀ ਆ ਗਿਆ ਸੀ ਜੀ। ਐਤਕੀ ਵੀ 19 ਫੁੱਟ ਤੋਂ ਵਾਪਸ ਗਿਆ ਜੀ, ਹੁਣ 15 ਫੁੱਟ ਤੇ ਚੱਲ ਰਿਹਾ ਜੀ। ਔਰ ਜੀਰੀ ਨਿਸਰਨ ਤੇ ਆ ਰਹੀ ਹੈ ਜੀ। ਸਰਕਾਰਾਂ ਨੂੰ ਇਸ ਤਰ੍ਹਾਂ ਇਹਦਾ ਕੋਈ ਨਾ ਕੋਈ ਸਮੱਸਿਆ ਹੱਲ ਕੱਢਣਾ ਚਾਹੀਦਾ ਜੀ, ਕਿਉਂਕਿ ਜ਼ਿਮੀਂਦਾਰ ਹਰ ਵਾਰ ਮਰ ਜਾਂਦੀ ਜੀ ਫਸਲ।